ਮਿਲਣ ਦੇ ਵਿੱਚ ਆਏ ਹਾਂ। ਅੱਜ ਨਾ ਜੰਡਿਆਲੇ ਦੇ ਵਿੱਚ STP plant ਲੱਗਣ ਲੱਗਿਆ।
ਕੰਮ ਜਿਹੜੇ ਅੱਜ ਤੱਕ ਕੰਮ ਨਹੀਂ ਹੋ ਸਕੇ, ਉਹ ਬੜੇ ਸ਼ਿੱਦਤ ਦੇ ਨਾਲ, ਸਾਡੇ ਮੰਤਰੀ ਸਾਹਿਬਾਨ ਦੀ ਬੜੀ ਦੂਰ ਅੰਦੇਸ਼ੀ ਦੇ ਨਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬੜੀ ਦੂਰ ਅੰਦੇਸ਼ੀ ਦੇ ਨਾਲ ਸਾਰੇ ਕੰਮ ਹੋ ਰਹੇ ਆ। ਸਾਡੇ ਭਾਗ ਚੰਗੇ ਸੀ ਤੇ ਸਾਨੂੰ ਇੱਥੋਂ ਸਾਡੇ ਐਮਐਲਏ ਸਰਦਾਰ ਹਰਭਜਨ ਸਿੰਘ ਜੀ, ਆਪਾਂ ਪੈਸੇ ਲਾ ਲਈਏ, ਕਿਸੇ ਲਾਇਕ ਕੰਮ ਨਹੀਂ ਹੁੰਦੇ। ਸੋ ਸਾਨੂੰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਬੜੀ ਵੱਡੀ ਇੱਕ ਆਸ ਜਾਗੀ ਕਿ ਹੁਣ ਪੰਜਾਬ ਵਾਕਈ ਹੀ ਰੰਗਲਾ ਪੰਜਾਬ ਬਣਨ ਤੁਰ ਪਏਗਾ। ਕੰਮ ਜਿਹੜੇ ਅੱਜ ਤੱਕ ਕੰਮ ਨਹੀਂ ਹੋ ਸਕੇ, ਉਹ ਬੜੇ ਸ਼ਿੱਦਤ ਦੇ ਨਾਲ, ਸਾਡੇ ਮੰਤਰੀ ਸਾਹਿਬਾਨ ਦੀ ਬੜੀ ਦੂਰ ਅੰਦੇਸ਼ੀ ਦੇ ਨਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬੜੀ ਦੂਰ ਅੰਦੇਸ਼ੀ ਦੇ ਨਾਲ ਸਾਰੇ ਕੰਮ ਹੋ ਰਹੇ ਆ। ਸਾਡੇ ਭਾਗ ਚੰਗੇ ਸੀ ਤੇ ਸਾਨੂੰ ਇੱਥੋਂ ਸਾਡੇ ਐਮਐਲਏ ਸਰਦਾਰ ਹਰਭਜਨ ਸਿੰਘ ਜੀ।
ਅੱਜ ਦਾ ਜਿਹੜਾ ਇਹ MLD ਦਾ ਪ੍ਰੋਜੈਕਟ ਆਪਾਂ ਉਦਘਾਟਨ ਕੀਤਾ ਆ, 25 ਕਰੋੜ ਰੁਪਏ ਦਾ ਪ੍ਰੋਜੈਕਟ ਆ। ਔਰ ਇਹਦੀ ਖਾਸੀਅਤ ਇਹ ਆ ਕਿ ਇਹਨੇ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਸੀਵਰੇਜ ਦਾ ਉੱਥੇ ਜਾ ਕੇ ਟਰੀਟ ਹੋਣਾ ਹੈ, ਮਤਲਬ ਉਹਨੂੰ ਸਾਫ਼ ਕੀਤਾ ਜਾਣਾ ਹੈ। ਸਾਫ਼ ਕਰਨ ਤੋਂ ਬਾਅਦ ਲਾਗੇ ਜਿਹੜੀਆਂ ਪੈਲੀਆਂ ਨੇ ਉਹਨਾਂ ਨੂੰ ਖੇਤਾਂ ਵਾਸਤੇ, ਪੈਲੀਆਂ ਵਾਸਤੇ ਜਿਹੜਾ ਉਹ ਦੇ ਦਿੱਤਾ ਜਾਣਾ। ਜੰਡਿਆਲੇ ਦੇ ਵਿੱਚ ਜਦੋਂ ਸੀਵਰੇਜ ਪਾਇਆ ਗਿਆ, ਗਲੀਆਂ ਪੁੱਟ ਦਿੱਤੀਆਂ ਗਈਆਂ, ਡੂੰਘੀਆਂ ਕਰ ਦਿੱਤੀਆਂ ਗਈਆਂ ਵੀ ਅਸੀਂ ਸੀਵਰੇਜ ਪਾ ਰਹੇ ਹਾਂ, ਪਰ ਇੰਨੀ ਸੋਚ ਨਹੀਂ ਆ ਸਰਕਾਰਾਂ ਦੀ ਜਾਂ ਉਸ ਵੇਲੇ ਦੇ ਵਿਧਾਇਕ ਦੀ ਜਾਂ ਮੰਤਰੀ ਦੀ, ਜਿਹੜਾ ਵੀ ਕੋਈ ਹੋਊਗਾ, ਕਿ ਇਹ ਜਿਹੜਾ ਪਾਣੀ ਜਿਹਦਾ ਅਸੀਂ ਪਾ ਰਹੇ ਹਾਂ, ਇਹ ਪਾਣੀ ਨਿਕਲਣਾ ਕਿੱਥੇ ਆ ਜਾ ਕੇ? ਕਿਤੇ ਨਾ ਕਿਤੇ ਤੇ ਪਾਣੀ ਕੱਢਾਂਗੇ ਹੀ, ਉਹਦਾ ਕੋਈ ਪ੍ਰਬੰਧ ਕਰਾਂਗੇ ਤਾਂ ਹੀ ਸੀਵਰੇਜ ਪਾਉਣ ਦਾ ਫਾਇਦਾ ਹੈ, ਨਹੀਂ ਤੇ ਸੀਵਰੇਜ ਪਾਉਣ ਦਾ ਤੇ ਕੋਈ ਫਾਇਦਾ ਹੀ ਨਹੀਂ ਆ। ਉਹ ਕੀ ਹੁੰਦਾ ਸੀਗਾ, ਪਾਣੀ ਉਹ ਸੀਵਰੇਜ ਦੇ ਵਿੱਚ ਆ ਗਿਆ, ਅੱਗੇ ਕੋਈ ਨਿਕਾਸੀ ਨਹੀਂ ਸੀ, ਫੇਰ ਬੈਕ ਵੱਜੀ, ਪਾਣੀ ਘਰਾਂ ਦੇ ਵਿੱਚ, ਪਾਣੀ ਗਲੀਆਂ ਦੇ ਵਿੱਚ, ਉਸ ਤਰ੍ਹਾਂ ਹੀ ਸੜਕਾਂ ਜਿਹੜੀਆਂ ਬਣਾਈਆਂ ਉਹ ਵੀ ਟੁੱਟ ਜਾਣੀਆਂ। ਸੋ ਅਸੀਂ ਬੜਾ ਡੂੰਘਾ ਅਧਿਐਨ ਕੀਤਾ ਵੀ ਇਹਦਾ ਹੱਲ ਕਿਵੇਂ ਕੀਤਾ ਜਾਵੇ। ਸੋ ਉਹਦੇ ਵਾਸਤੇ ਤੇ ਇੱਕੋ ਹੀ ਇੱਕ ਹੱਲ ਸੀਗਾ ਕਿ STP plant ਲਾਇਆ ਜਾਵੇ। ਔਰ ਉਹ ਲਾਉਣ ਵਾਸਤੇ ਤੁਹਾਡੀਆਂ ਟੈਕਨੀਕਲ ਟੀਮਾਂ ਜਿਹੜੀਆਂ ਨੇ ਉਹ ਵੀ ਚਾਹੀਦੀਆਂ ਨੇ, ਕਿੱਧਰ ਨੂੰ ਨਿਵਾਨ ਆ ਉੱਧਰ ਜੇ।
ਬੋਲੇ ਸੋ ਨਿਹਾਲ।
ਭਾਜੀ, ਇੱਧਰ ਦੇਖਣਾ।
ਸੰਦੀਪ ਭਾਈ, ਕੈਮਰਾ ਪਿੱਛੇ ਕਰ ਯਾਰ, ਐਡੀ ਕੇ ਨਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਈ ਆਏ।
ਆਂਟੀ ਨੂੰ ਅੱਗੇ ਕਰ।
ਸਰ, ਮੋਬਾਈਲ ਨੀਚੇ ਕਰੇ ਜੀ। ਸੰਦੀਪ ਭਾਈ।
ਲਓ ਜੀ, ਲਓ ਜੀ।
ਇੱਕ ਮਿੰਟ, ਸਾਈਡ, ਸਾਈਡ। ਸੰਦੀਪ ਭਾਈ।
ਅਸੀਂ ਢਿੱਲੇ ਹੋਏ, ਸਰਦੀ ਬੜੀ ਘੱਟ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਜਨ ਸਿੰਘ ਜੀ ਈਟੀਓ, ਸਰਦਾਰ ਹਰਭਜਨ ਸਿੰਘ ਜੀ ਈਟੀਓ, ਸਰਦਾਰ ਹਰਭਜਨ ਸਿੰਘ ਜੀ ਈਟੀਓ। ਮੈਂ ਕਹਿੰਦਾ ਨਾ, ਵਿਕਾਸ ਦਾ ਦੂਜਾ ਨਾਂ ਕੀ ਆ? ਸਰਦਾਰ ਹਰਭਜਨ ਸਿੰਘ। ਇਹ ਸਾਡੇ ਤਰਲੋਕ ਚੰਦ ਜੀ ਇੱਥੇ ਸਾਡੇ 'ਚ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਹਾਂ ਜੀ ਉਹਨਾਂ ਨੂੰ। ਖਜਾਨ ਸਿੰਘ ਜੀ ਮਿਹਰਬਾਨ ਔਰ ਇੱਥੋਂ ਪਹੁੰਚੇ, ਜੀ ਆਇਆਂ ਨੂੰ ਆਖਦੇ ਹਾਂ ਜੀ। ਕਹਿੰਦੇ ਜੀ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਜੀ ਉਹਨਾਂ ਨੂੰ ਇੱਥੇ ਪਹੁੰਚਣ ਤੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਹੁਣ ਪਲੀਜ਼ ਕਿਰਪਾ ਕਰਕੇ ਆਣ ਕੇ ਕੁਰਸੀਆਂ ਸਾਜੋ, ਤੁਸੀਂ ਮੰਤਰੀ ਸਾਹਿਬ ਨੂੰ ਸੁਣਨਾ ਹੈ। ਮੰਤਰੀ ਸਾਹਿਬ ਨੇ ਅੱਜ ਜਿਹੜਾ ਇਹ ਮੈਂ ਐਸਟੀਪੀ ਬਾਰੇ ਤੁਹਾਨੂੰ ਬੜਾ ਵਿਸਤਾਰ ਦੇ ਨਾਲ ਪਹਿਲੋਂ ਦੱਸ ਚੁੱਕਾ ਕਿ ਸਾਨੂੰ ਕਿੰਨੀ ਵੱਡੀ ਇਹਦੀ ਜ਼ਰੂਰਤ ਹੈ। ਸਾਡੇ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਹਾਂ ਜੀ। ਇੱਥੇ ਜੀ ਸਾਡੇ ਕੁਲਵਿੰਦਰ ਕੌਰ ਜੀ, ਸਰਪੰਚ ਫਤਿਹਪੁਰ ਖੁਰਦ ਤੋਂ, ਰਣਜੀਤ ਸਿੰਘ ਰਾਣਾ ਭਾਜੀ, ਮਨਜੀਤ ਸਿੰਘ ਜੀ ਮੈਂਬਰ, ਸ਼ਰਨਜੀਤ ਸਿੰਘ ਛੱਲਾ ਪ੍ਰਧਾਨ ਜੀ ਸਾਡੇ 'ਚ ਇੱਥੇ ਪਹੁੰਚੇ ਨੇ। ਇੱਥੇ ਆਇਆਂ ਨੂੰ ਇੱਥੇ ਜੀ ਆਇਆਂ ਨੂੰ ਆਖਦੇ ਹਾਂ ਜੀ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦੇ ਹਾਂ। ਖਾਸ ਕਰਕੇ ਸਾਡੇ ਪੱਤਰਕਾਰ ਭਾਈਚਾਰਾ, ਜਿੰਨੇ ਵੀ ਪੱਤਰਕਾਰ ਭਾਈਚਾਰੇ ਸਾਰੇ ਤੋਂ ਪਹੁੰਚੇ ਨੇ ਇੱਥੇ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ ਜੀ। ਜਗਜੀਤ ਭਾਜੀ, ਸਾਡੇ ਬਹੁਤ ਸਤਿਕਾਰਯੋਗ ਡਿਪਟੀ ਸਾਹਿਬ ਜੰਡਿਆਲਾ ਤੋਂ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਜੀ ਉਹਨਾਂ ਨੂੰ ਵੀ। ਸੋ ਸਾਥੀ ਕਾਫੀ।
ਅੱਜ ਦਾ ਜਿਹੜਾ ਇਹ MLD ਦਾ ਪ੍ਰੋਜੈਕਟ ਆਪਾਂ ਉਦਘਾਟਨ ਕੀਤਾ ਆ, 25 ਕਰੋੜ ਰੁਪਏ ਦਾ ਪ੍ਰੋਜੈਕਟ ਆ, ਔਰ ਇਹਦੀ ਖਾਸੀਅਤ ਇਹ ਆ ਕਿ ਇਹਨੇ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਸੀਵਰੇਜ ਦਾ ਉੱਥੇ ਜਾ ਕੇ ਟਰੀਟ ਹੋਣਾ ਹੈ, ਮਤਲਬ ਉਹਨੂੰ ਸਾਫ਼ ਕੀਤਾ ਜਾਣਾ ਹੈ। ਸਾਫ਼ ਕਰਨ ਤੋਂ ਬਾਅਦ ਲਾਗੇ ਜਿਹੜੀਆਂ ਪੈਲੀਆਂ ਨੇ, ਉਹਨਾਂ ਨੂੰ ਖੇਤਾਂ ਵਾਸਤੇ, ਪੈਲੀਆਂ ਵਾਸਤੇ ਜਿਹੜਾ ਉਹ ਦੇ ਦਿੱਤਾ ਜਾਣਾ। ਜੰਡਿਆਲੇ ਦੇ ਵਿੱਚ ਜਦੋਂ ਸੀਵਰੇਜ ਪਾਇਆ ਗਿਆ, ਗਲੀਆਂ ਪੁੱਟ ਦਿੱਤੀਆਂ ਗਈਆਂ, ਡੂੰਘੀਆਂ ਕਰ ਦਿੱਤੀਆਂ ਗਈਆਂ ਵੀ ਅਸੀਂ ਸੀਵਰੇਜ ਪਾ ਰਹੇ ਹਾਂ, ਪਰ ਇੰਨੀ ਸੋਚ ਨਹੀਂ ਆ ਸਰਕਾਰਾਂ ਦੀ ਜਾਂ ਉਸ ਵੇਲੇ ਦੇ ਵਿਧਾਇਕ ਦੀ ਜਾਂ ਮੰਤਰੀ ਦੀ, ਜਿਹੜਾ ਵੀ ਕੋਈ ਹੋਊਗਾ, ਕਿ ਇਹ ਜਿਹੜਾ ਪਾਣੀ ਜਿਹਦਾ ਅਸੀਂ ਪਾ ਰਹੇ ਹਾਂ, ਇਹ ਪਾਣੀ ਨਿਕਲਣਾ ਕਿੱਥੇ ਆ ਜਾ ਕੇ? ਕਿਤੇ ਨਾ ਕਿਤੇ ਤੇ ਪਾਣੀ ਕੱਢਾਂਗੇ ਹੀ, ਉਹਦਾ ਕੋਈ ਪ੍ਰਬੰਧ ਕਰਾਂਗੇ ਤਾਂ ਹੀ ਸੀਵਰੇਜ ਪਾਉਣ ਦਾ ਫਾਇਦਾ ਹੈ, ਨਹੀਂ ਤੇ ਸੀਵਰੇਜ ਪਾਉਣ ਦਾ ਤੇ ਕੋਈ ਫਾਇਦਾ ਹੀ ਨਹੀਂ ਆ। ਉਹ ਕੀ ਹੁੰਦਾ ਸੀਗਾ, ਪਾਣੀ ਉਹ ਸੀਵਰੇਜ ਦੇ ਵਿੱਚ ਆ ਗਿਆ, ਅੱਗੇ ਕੋਈ ਨਿਕਾਸੀ ਨਹੀਂ ਸੀ, ਫੇਰ ਬੈਕ ਵੱਜੀ, ਪਾਣੀ ਘਰਾਂ ਦੇ ਵਿੱਚ, ਪਾਣੀ ਗਲੀਆਂ ਦੇ ਵਿੱਚ, ਉਸ ਤਰ੍ਹਾਂ ਹੀ ਸੜਕਾਂ ਜਿਹੜੀਆਂ ਬਣਾਈਆਂ ਉਹ ਵੀ ਟੁੱਟ ਜਾਣੀਆਂ। ਸੋ ਅਸੀਂ ਬੜਾ ਡੂੰਘਾ ਅਧਿਐਨ ਕੀਤਾ ਵੀ ਇਹਦਾ ਹੱਲ ਕਿਵੇਂ ਕੀਤਾ ਜਾਵੇ। ਸੋ ਉਹਦੇ ਵਾਸਤੇ ਤੇ ਇੱਕੋ ਇੱਕ ਹੱਲ ਸੀਗਾ ਕਿ STP plant ਲਾਇਆ ਜਾਵੇ। ਔਰ ਉਹ ਲਾਉਣ ਵਾਸਤੇ ਤੁਹਾਡੀਆਂ ਟੈਕਨੀਕਲ ਟੀਮਾਂ ਜਿਹੜੀਆਂ ਨੇ ਉਹ ਵੀ ਚਾਹੀਦੀਆਂ ਨੇ, ਕਿੱਧਰ ਨੂੰ ਨਿਵਾਨ ਆ ਉੱਧਰ ਜੇ।
ਉਦਘਾਟਨ ਕਰ ਰਹੇ, ਇਹਦੇ ਬਾਰੇ ਜਾਣਕਾਰੀ ਦੇਣਾ ਸਰ।
ਅੱਜ ਅਸੀਂ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਸੀਵਰੇਜ ਟਰੀਟਮੈਂਟ ਪਲਾਂਟ ਦਾ ਜਿਹੜਾ ਉਦਘਾਟਨ ਕੀਤਾ ਹੈ। ਇਹ ਬੜੇ ਲੰਬੇ ਸਮੇਂ ਤੋਂ ਜੰਡਿਆਲਾ ਗੁਰੂ ਸ਼ਹਿਰ ਦੀ ਤਰਾਸਦੀ ਕਹਿ ਲਓ ਜਾਂ ਮੁਸ਼ਕਲ ਕਹਿ ਲਓ ਕਿ ਇਹ STP ਦੀ ਲੋੜ ਸੀਗੀ, ਪਰ ਬਣਾ ਨਹੀਂ ਪਾਏ ਅਸੀਂ। ਇਹ ਨਗਰ ਕੌਂਸਲ ਜੰਡਿਆਲਾ ਗੁਰੂ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਅਸੀਂ 2 ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਔਰ ਇੱਧਰ ਆ ਗ੍ਰੇਸ ਪਬਲਿਕ ਸਕੂਲ ਦੇ ਸਾਹਮਣੇ ਇੱਧਰ, ਕਿਉਂਕਿ ਨਿਵਾਨ ਇੱਧਰਲੇ ਪਾਸੇ ਸੀਗਾ, ਸੀਵਰੇਜ ਦਾ ਪਾਣੀ ਜਿਹੜਾ ਇੱਧਰ ਹੀ ਟਰੀਟ ਹੋ ਸਕਦਾ ਸੀਗਾ। ਸੋ ਇਹਨੂੰ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਆ ਔਰ ਇਹਦੇ ਤੇ 25 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਔਰ 18 ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਕੰਪਲੀਟ ਕਰਾਂਗੇ। ਨਾਲ ਦੇ ਨਾਲ ਇਹ ਆ ਕਿ ਅੱਜ ਜਿਹੜੀ ਸ਼ਹਿਰ ਦੀ ਕਪੈਸਿਟੀ ਆ, ਉਹ ਲਗਭਗ 3, 3.5 MLD ਆ ਅੱਜ। ਸੋ ਅਸੀਂ ਆਉਣ ਵਾਲੇ 20-25 ਸਾਲ ਹੋਰ ਐਡਵਾਂਸ ਦੇ ਵਿੱਚ ਸੋਚਦਿਆਂ ਹੋਇਆਂ ਇਹਨੂੰ 6 MLD ਦਾ ਬਣਾਇਆ। ਜਿਵੇਂ ਜਿਵੇਂ ਵੀ ਅਗਾਂਹ ਸੀਵਰੇਜ ਜਾਂ ਹੋਰ ਨਵੀਆਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਜੰਡਿਆਲਾ ਸ਼ਹਿਰ ਐਕਸਪੈਂਡ ਹੋ ਰਿਹਾ, ਉੱਥੇ ਵੀ ਜਿਹੜਾ ਸੀਵਰੇਜ ਪਏਗਾ, ਉਹਦਾ ਵੀ ਪਾਣੀ ਇੱਥੇ ਟਰੀਟ ਹੋ ਕੇ ਇਹਦੀ ਕਪੈਸਿਟੀ ਜਿਹੜੀ ਆ, ਉਹ ਆਉਣ ਵਾਲੇ ਸਾਨੂੰ ਮੇਰਾ ਖਿਆਲ 2050 ਤੱਕ ਸਾਨੂੰ ਹੋਰ ਇੱਥੇ ਜ਼ਰੂਰਤ ਜਿਹੜੀ ਆ, ਉਹ ਨਹੀਂ ਪਏਗੀ। ਸੋ ਅੱਜ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਇੱਕ ਚਿਰੋਖਣੀ ਮੰਗ ਜਿਹੜੀ ਆ ਉਹ ਅੱਜ ਸਾਡੀ ਪੂਰੀ ਹੋਈ ਆ।
ਇਸ ਦੇ ਨਾਲ ਕਿਹੜੇ ਕਿਹੜੇ ਮਸਲੇ ਹੱਲ ਹੋਣਗੇ ਜੀ?
ਇਹਦੇ ਨਾਲ ਦੇਖੋ, ਸੀਵਰੇਜ ਟਰੀਟਮੈਂਟ ਪਲਾਂਟ ਦਾ ਮਤਲਬ ਆ ਕਿ ਅੱਗੇ ਸੀਵਰੇਜ ਤਾਂ ਕੁਝ ਏਰੀਏ 'ਚ ਪਿਆ ਹੈ, ਪਰ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀਗਾ। ਪਾਣੀ ਕਿੱਥੇ ਜਾਣਾ ਆ, ਉਹਨੂੰ ਡਿਸਪੋਜ਼ ਆਫ ਕਿੱਥੇ ਕਰਨਾ, ਉਹ ਕੋਈ ਗੱਲ ਨਹੀਂ ਸੀਗੀ। ਹੁਣ ਅਸੀਂ ਇਹਨੂੰ ਇੱਥੇ ਲਿਆ ਕੇ, ਇਹਨੂੰ ਟਰੀਟ ਕਰਕੇ, ਸਾਫ਼ ਕਰਕੇ ਤੇ ਜਿਹੜੇ ਆਲੇ ਦੁਆਲੇ ਦੇ ਖੇਤ ਨੇ ਉਹਨਾਂ ਨੂੰ ਪਾਣੀ ਜਿਹੜਾ ਆ ਉਹ ਮੁਹੱਈਆ ਕਰਾਵਾਂਗੇ। ਔਰ ਪੰਪਿੰਗ ਮਸ਼ੀਨ ਇੱਕ ਲੱਗੀ ਆ, ਉਹ ਕੋਈ ਵੀ ਜੰਡਿਆਲੇ ਦੇ ਵਿੱਚ ਸੀਵਰੇਜ ਬਲੌਕ ਹੋਣ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਅੱਗੇ ਤਾਂ ਜਦੋਂ ਬਾਰਿਸ਼ ਹੁੰਦੀ ਸੀਗੀ ਜਾਂ ਬਲੌਕ ਹੋ ਜਾਂਦੇ ਸੀਗੇ, ਪਾਣੀ ਬੈਕ ਮਾਰਦਾ ਸੀਗਾ, ਕਿਉਂਕਿ ਅਗਲੇ ਪਾਸੇ ਕਿਤੇ ਨਿਕਾਸੀ ਨਹੀਂ ਸੀਗੀ ਹੈਗੀ। ਸੋ ਚਾਹੀਦਾ ਤਾਂ ਇਹ ਸੀਗਾ ਕਿ ਪਹਿਲਾਂ ਨਿਕਾਸੀ ਦਾ ਪ੍ਰਬੰਧ ਕੀਤਾ ਜਾਂਦਾ, ਫਿਰ ਜਿਹੜੀ ਆ ਉਹ ਸੀਵਰੇਜ ਦੀ ਗੱਲ ਕੀਤੀ ਜਾਂਦੀ ਪਾਉਣ ਦੀ, ਪਰ ਉਲਟ ਹੋਇਆ। ਪਰ ਚਲੋ ਵਾਹਿਗੁਰੂ ਨੇ ਦੇਰੀ ਨਾਲ ਹੀ ਸਹੀ ਸਾਡੇ ਜੰਡਿਆਲਾ ਗੁਰੂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ। ਅਸੀਂ ਅੱਜ ਇਸ ਟਰੀਟਮੈਂਟ ਪਲਾਂਟ ਦੇ ਜਿਹੜੇ ਆ ਉਹ ਇਹਨੂੰ ਉਦਘਾਟਨ ਜਿਹੜਾ ਉਹ ਕਰ ਦਿੱਤਾ।
ਜੰਡਿਆਲਾ ਗੁਰੂ ਵਿੱਚ ਜਿਸ ਤਰ੍ਹਾਂ ਅੱਧੇ ਸ਼ਹਿਰ ਵਿੱਚ ਸੀਵਰੇਜ ਪਿਆ ਵਾ ਔਰ ਅੱਧੇ ਸ਼ਹਿਰ 'ਚ ਨਹੀਂ ਪਿਆ, ਜਿਸ ਤਰ੍ਹਾਂ ਇਹਦਾ ਕੀ ਮਕਸਦ ਹੈ ਵੀ ਸਾਰੇ ਸ਼ਹਿਰ 'ਚ ਪਏਗਾ ਸਾਰਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਜਿਹੜਾ ਹੈਗਾ ਆ ਜਿਹੜੀ ਪਾਣੀ 3, 3.5 MLD ਜਿਹੜਾ ਸਾਡਾ ਯੂਜ਼ ਹੁੰਦਾ ਹੈ, ਮਿਲੀਅਨ ਲੀਟਰ ਡੇਲੀ, ਔਰ ਆਉਣ ਵਾਲੇ 20-25 ਸਾਲ ਜਿਹੜਾ ਆ ਉਹ 6 MLD ਦਾ ਇਸੇ ਕਰਕੇ ਹੀ ਬਣਾਇਆ ਕਿ ਜਿੱਥੇ ਸੀਵਰੇਜ ਨਹੀਂ ਪਿਆ ਜੰਡਿਆਲੇ ਦੇ ਵਿੱਚ, ਕਾਫੀ ਇਲਾਕੇ ਨੇ ਜਿੱਥੇ ਨਹੀਂ ਆ, ਔਰ ਉਹਨਾਂ ਦੇ ਵਿੱਚ ਵੀ ਅਸੀਂ ਨਵੀਂ ਪ੍ਰਪੋਜ਼ਲ ਸਾਡੀ ਤਿਆਰ ਆ, ਉਹਦੇ ਵਿੱਚ ਵੀ ਅਸੀਂ ਸਾਰੇ ਸ਼ਹਿਰ ਨੂੰ ਪੂਰੇ ਨੂੰ ਕਵਰ ਕਰ ਰਹੇ ਹਾਂ ਔਰ ਉਹਦਾ ਪਾਣੀ ਵੀ ਇੱਥੇ ਟਰੀਟ ਜਿਹੜਾ ਕੀਤਾ ਜਾਊਗਾ। ਤੁਸੀਂ ਦੇਖਿਆ ਹੋਊਗਾ ਜਿਹੜਾ ਨਾਲ ਨਾਲਾ ਆ ਰਿਹਾ, ਇਹਦੇ ਵਿੱਚ ਪਾਣੀ ਆਉਂਦਾ ਸੀਗਾ। ਹੁਣ ਇਹਨੂੰ ਵੀ ਅਸੀਂ ਜਿਹੜਾ ਬਾਕੀ ਜਦੋਂ ਸੀਵਰੇਜ ਐਕਸਪੈਂਡ ਕਰਾਂਗੇ, ਉਹਨੂੰ ਵੀ ਇਹਦੇ ਨਾਲ ਉਹਦਾ ਕਨੈਕਸ਼ਨ ਕਰ ਦਾਂਗੇ ਔਰ ਇਹ ਨਾਲਾ ਜਿਹੜਾ ਆ ਇਹ ਵੀ ਬੰਦ ਹੋ ਜਾਏਗਾ ਔਰ ਇਹ ਇਲਾਕੇ ਦੀ ਨੁਹਾਰ ਵੀ ਜਿਹੜੀ ਆ ਉਹ ਬਦਲ ਜੂਗੀ ਔਰ ਜੰਡਿਆਲਾ ਗੁਰੂ ਸ਼ਹਿਰ ਦੇ ਲੋਕਾਂ ਦਾ ਜੀਣਾ ਜਿਹੜਾ ਆ ਉਹ ਕਾਫੀ ਸੁਖਾਲਾ ਹੋ ਜੂਗਾ।
ਜੰਡਿਆਲਾ ਗੁਰੂ ਵਿੱਚ ਕਾਫੀ ਸੜਕਾਂ ਨਵੀਆਂ ਬਣ ਚੁੱਕੀਆਂ ਔਰ ਜਿਹੜੀਆਂ ਕੁਝ ਬਣਨ ਵਾਲੀਆਂ, ਜਿਸ ਤਰ੍ਹਾਂ ਸੀਵਰੇਜ ਜਿੱਥੇ ਨਹੀਂ ਪਿਆ ਹੈਗਾ, ਕੀ ਤੁਸੀਂ ਸੀਵਰੇਜ ਪਹਿਲਾਂ ਤਾਂ ਨਹੀਂ ਪਾਓਗੇ ਤੇ ਪਹਿਲਾਂ ਸੜਕਾਂ ਬਣਾਓਗੇ, ਕਿਸ ਤਰ੍ਹਾਂ ਕਰੋਗੇ?
ਨਹੀਂ ਨਹੀਂ, ਉਹ ਤੇ ਦੇਖੋ ਆਪਾਂ ਪੂਰਾ ਕੰਮ ਜਿਹੜਾ ਪਲਾਨਿੰਗ ਨਾਲ ਕਰ ਰਹੇ ਹਾਂ। ਜਿੱਥੇ ਪਹਿਲਾਂ ਜਿਹੜੀ ਸੀਵਰੇਜ ਦੀ ਲੋੜ ਆ ਉੱਥੇ ਸੀਵਰੇਜ ਪਾਵਾਂਗੇ, ਜਿੱਥੇ ਆਲਰੇਡੀ ਪੈ ਚੁੱਕਾ ਹੈ ਉੱਥੇ ਕੋਈ ਸੜਕ ਜਾਂ ਕੋਈ ਗਲੀ ਬਣਾਉਣ ਵਾਲੀ ਗੱਲ ਆ, ਉਹ ਅਸੀਂ ਉੱਥੇ ਬਣਾ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ।
ਜੰਡਿਆਲਾ ਗੁਰੂ ਸ਼ਹਿਰ ਵਿੱਚ ਤਕਰੀਬਨ ਸਾਰੇ ਕੰਮ ਹੋ ਚੁੱਕੇ ਆ, ਜਿਸ ਤਰ੍ਹਾਂ ਕਿ ਇੱਕ ਹਸਪੀਟਲ ਦੀ ਵੀ ਫੈਸਿਲਿਟੀ ਦੀ ਜ਼ਰੂਰਤ ਆ, ਉਹ ਵੱਡੇ।
ਤੁਸੀਂ ਕਹਿ ਰਹੇ ਹੋ ਜੰਡਿਆਲਾ ਗੁਰੂ ਦੇ ਸ਼ਹਿਰ ਸਾਰੇ ਕੰਮ ਹੋ ਚੁੱਕੇ ਨੇ, ਪਰ ਨਹੀਂ ਹੋਏ ਅਜੇ। ਮੇਰੇ ਵਿਜ਼ਨ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਨੇ, ਜਿਵੇਂ ਕਿ ਇੱਕ ਮਲਟੀ ਲੈਵਲ ਪਾਰਕਿੰਗ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ। ਸੋ ਉਹਦੇ ਵਾਸਤੇ ਵੀ ਮੈਂ ਜਿਹੜਾ ਆ ਉਹ ਜੋ ਪ੍ਰੋਸੀਜਰ ਆ ਉਹਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ ਔਰ 19 ਕੁ ਕਰੋੜ ਰੁਪਏ ਦੀ ਲਾਗਤ ਆਉਣੀ ਆ ਉਹਦੇ 'ਤੇ ਮਲਟੀ ਲੈਵਲ ਪਾਰਕਿੰਗ ਬਣਾਉਣ ਵਾਸਤੇ, ਉਹ ਵੀ ਅੰਡਰ ਪ੍ਰੋਸੈਸ ਆ। ਇਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਤਹਿਸੀਲ ਕੰਪਲੈਕਸ ਆ, ਉਹ ਵੀ ਜੰਡਿਆਲੇ ਦੇ ਵਿੱਚ ਬਣਾਉਣਾ ਆ। ਖੇਲੋ ਇੰਡੀਆ ਦਾ ਇੱਕ ਪ੍ਰੋਜੈਕਟ ਲਿਆਉਣਾ ਆ। ਜੰਡਿਆਲੇ ਗਰਾਊਂਡ ਦਾ ਸਟੇਡੀਅਮ ਜਿਹੜਾ ਆ, ਉਹ ਆਲਮੋਸਟ ਅਸੀਂ ਉਹਦੇ 'ਤੇ ਵੀ ਕੰਮ ਕਰ ਰਹੇ ਹਾਂ ਔਰ 50 ਬੈੱਡਡ ਦਾ ਹਸਪੀਟਲ ਜੰਡਿਆਲਾ ਗੁਰੂ ਦੇ ਵਿੱਚ, ਉਹਦੇ 'ਤੇ ਵੀ ਕਾਰਵਾਈ ਜਿਹੜੀ ਆ ਉਹ ਆਰੰਭੀ ਜਾ ਚੁੱਕੀ ਹੈ।
ਨਗਰ ਨਿਗਮ ਦੀਆਂ ਚੋਣਾਂ ਵਿੱਚ ਕਿੰਨਾ ਕੁ ਜਿੱਤ ਹੋਈ?
ਮਤਲਬ ਕੀ ਕਾਰਨ ਹੈ ਰੁਕਣ ਦਾ?
ਕਾਹਦਾ ਜੀ?
ਜਿਹੜਾ ਜੰਡਿਆਲੇ ਦਾ ਬਾਈਪਾਸ ਸੂਏ ਤੋਂ ਕੱਢਿਆ ਗਿਆ, ਉਹ ਅਜੇ ਤੱਕ?
ਨਹੀਂ ਜੀ, ਕੋਈ ਨਹੀਂ, ਚੱਲ ਰਿਹਾ ਹੈ ਬਾਈਪਾਸ। ਥੋੜ੍ਹਾ ਜਿਹਾ ਫੋਰੈਸਟ ਦੀ ਹੈਗੀ ਸੀਗੀ ਸਾਡੀ ਅਪਰੂਵਲ, ਉਹ ਵੀ ਸਾਨੂੰ ਮਿਲ ਚੁੱਕੀ ਆ। ਉਹ ਜਲਦ ਆਪਾਂ ਉਹਨੂੰ ਬਾਈਪਾਸ ਜਿਹੜਾ ਉਹ ਚਾਲੂ ਹੋ ਜਾਣਾ।
ਨਗਰ ਨਿਗਮ ਦੀਆਂ ਚੋਣਾਂ ਦੀ ਜਿੱਤ ਕਿੰਨੀ?
ਦੇਖੋ, ਨਗਰ ਨਿਗਮ ਚੋਣਾਂ ਦੇ ਵਿੱਚ ਕਾਫੀ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹ ਜਿੱਤ ਮਿਲੀ ਆ। ਅਸੀਂ ਪਟਿਆਲਾ ਦੇ ਵਿੱਚ ਪੂਰੀ ਬਣਾ ਲਈ ਆ ਨਗਰ ਨਿਗਮ ਦੇ ਵਿੱਚ ਮੇਅਰ। ਜਲੰਧਰ ਦੇ ਵਿੱਚ ਮੇਰੀ ਡਿਊਟੀ ਸੀਗੀ, ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀਗੀ ਉੱਥੋਂ ਦੀ। ਉੱਥੇ ਵੀ ਅਸੀਂ ਮਤਲਬ ਆਲਮੋਸਟ ਮੇਅਰ ਬਣਾ ਹੀ ਚੁੱਕੇ ਹਾਂ। ਥੋੜ੍ਹਾ ਜਿਹਾ ਅਸੀਂ 85 ਦੇ ਵਿੱਚੋਂ 39 ਸੀਟਾਂ ਉੱਥੇ ਜਿਹੜੀਆਂ ਉਹ ਜਿੱਤ ਚੁੱਕੇ ਹਾਂ ਔਰ ਸਭ ਤੋਂ ਵੱਡੀ ਪਾਰਟੀ ਦੇ ਤੌਰ 'ਤੇ ਜਲੰਧਰ ਦੇ ਵਿੱਚ ਵੀ ਉੱਭਰੇ ਹਾਂ। ਬਾਕੀ ਜਿਹੜੇ ਥੋੜ੍ਹੀ ਜਿਹੀ ਜਿੱਥੇ ਘੱਟ ਸੀਟਾਂ ਆਈਆਂ ਨੇ, ਉਹਦਾ ਅਸੀਂ ਮੰਥਨ ਜਿਹੜਾ ਉਹ ਕਰ ਰਹੇ ਹਾਂ ਵੀ ਕੀ ਕਾਰਨ ਰਹੇ ਨੇ ਔਰ ਉਹਨਾਂ ਨੂੰ ਬਹੁਤ ਜਲਦ ਜਿਹੜਾ ਉਹ ਇੰਪਰੂਵ ਕਰਾਂਗੇ।